ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਭ ਸੰਗਤਾਂ ਨੂੰ ਪਤਾ ਹੈ, ਕੱਲ ਨੂੰ ਪਾਲਾ ਕੁਲਾਰਾਂ ਵਾਲਾ ਸਮਾਣੇ, ਉਹਨੇ ਭੱਜਦੇ ਭੱਜਦੇ ਨੂੰ ਵਿਚਾਰੇ ਨੂੰ ਕੋਈ ਰਾਹ ਨਹੀਂ ਲੱਭਿਆ ਤੇ ਉਹਨੇ ਦਰਖਾਸਤ ਭਾਈ ਮਨਪ੍ਰੀਤ ਸਿੰਘ ਖਾਲਸਾ ਤੇ ਦਿੱਤੀ ਹੈ। ਤੇ ਸ਼ੌਕੀ ਸ਼ਾਹ ਪ੍ਰਧਾਨ ਜੀ ਜਿਹੜੇ ਸੂਫੀ ਇਨਕਲਾਬ ਗਰੁੱਪ ਦੇ, ਉਹਨਾਂ ਦੇ ਉੱਪਰ ਵੀ ਦਰਖਾਸਤ ਦਿੱਤੀ ਹੋਈ ਹੈ। ਉਹ ਤੇ ਉੱਥੇ ਜਾ ਆਏ ਸੀ। ਸੋ ਮੈਂ ਜਾਣਾ ਚਾਹੁੰਦਾ, ਸਵੇਰੇ ਅਸੀਂ ਪਹੁੰਚ ਰਹੇ ਹਾਂ। ਸੋ ਮੇਰੇ ਨਾਲ ਸਾਡੀ ਧਨੌਲਾ ਕਮੇਟੀ, ਸਿੰਘ ਸਾਹਿਬ ਜੀ ਭਾਈ ਕਰਮਜੀਤ ਸਿੰਘ ਕੈਰੇ, ਭਾਈ ਚਮਕੌਰ ਸਿੰਘ ਜੀ ਤੇ ਇੱਕ ਗੁਰੂ ਕੀਆਂ ਲਾਡਲੀਆਂ ਫੌਜਾਂ ਬਰਨਾਲੇ ਤੋਂ ਗਾਂਧੀ ਵੀਰ ਜੀ ਸ਼ਾਇਦ ਉਹਨੂੰ ਕਹਿੰਦੇ ਨੇ, ਔਰ ਬਾਬਾ ਗੁਰਵਿੰਦਰ ਸਿੰਘ ਬਠਿੰਡਾ, ਬਾਬਾ ਜਗਰੂਪ ਸਿੰਘ ਜੀ ਬਠਿੰਡਾ, ਜਥੇਦਾਰ ਗੁਰੂ ਕੀਆਂ ਲਾਡਲੀਆਂ ਫੌਜਾਂ ਤਰਨਾ ਦਲ, ਔਰ ਹੋਰ ਵੀ ਸਮੁੱਚੀਆਂ ਜਥੇਬੰਦੀਆਂ ਪਹੁੰਚ ਰਹੀਆਂ ਸਮਾਣੇ। ਕੱਲ ਨੂੰ ਠੀਕ 11 ਵਜੇ ਅਸੀਂ ਪਹੁੰਚ ਰਹੇ ਹਾਂ ਜੀ। ਪਟਿਆਲੇ ਦੇ, ਸਮਾਣੇ ਦੇ ਨੌਜਵਾਨ ਯੂਥ ਔਰ ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਬੇਨਤੀ ਹੈ, ਪਾਲਾ ਕੁਲਾਰਾਂ ਵਾਲਾ, ਸੋ ਉਹਦੇ ਖਿਲਾਫ ਅਸੀਂ ਕੱਲ ਨੂੰ ਆ ਰਹੇ ਹਾਂ। ਉਹਨੇ ਦਰਖਾਸਤ ਵਿੱਚ ਲਿਖਾਇਆ ਵੀ ਮੈਨੂੰ ਧਮਕੀਆਂ ਦਿੱਤੀਆਂ। ਪਹਿਲਾਂ ਤਾਂ ਸਾਬਤ ਕਰਵਾਵਾਂਗੇ ਧਮਕੀਆਂ ਫੋਨ ਤੇ ਦਿੱਤੀਆਂ, ਕਿੱਥੇ ਦਿੱਤੀਆਂ, ਔਰ ਜੇਕਰ ਧਮਕੀ ਕੋਈ ਨਾ ਹੋਈ ਤੇ ਉਹਦੇ ਤੇ ਬਣਦੀ ਕਾਰਵਾਈ ਐਕਸ਼ਨ ਪੁਲਿਸ ਲਵੇ। ਔਰ ਵੱਧ ਤੋਂ ਵੱਧ ਸਿੱਖ ਜਥੇਬੰਦੀਆਂ ਜਿਹੜੀਆਂ 11 ਵਜੇ ਪਹੁੰਚਣ ਜੀ, ਔਰ ਸੰਪਰਕ ਕਰ ਸਕਦੇ ਹੋ 8288850045 ਨੰਬਰ ਤੇ, 8714540004, 99145 00811। ਸੋ ਪਰਮਜੀਤ ਸਿੰਘ ਕੈਰੇ ਦਾ ਕਿੰਨਾ ਨੰਬਰ ਹੈ? ਤੁਹਾਨੂੰ ਨੰਬਰ ਜਿਹੜੇ ਮੈਂਸ਼ਨ ਕਰਾ ਦਾਂਗੇ ਹੋਰ ਵੀ। ਸੋ ਵੱਧ ਤੋਂ ਵੱਧ ਸਮਾਣੇ ਕੱਲ ਨੂੰ ਥਾਣੇ 'ਚ ਪਹੁੰਚਣ ਦੀ ਕਿਰਪਾਲਤਾ ਕਰੋ। ਮੀਡੀਆ ਨੂੰ ਵੀ ਬੇਨਤੀ ਹੈ, ਸਮਾਣੇ ਵਾਲਾ ਵੀਡੀਓ ਜਿਹੜੇ ਹੈਗੇ ਮੀਡੀਆ ਹੈ ਪਟਿਆਲਾ, ਉਹ ਵੀ ਉੱਥੇ ਪਹੁੰਚਣ ਜੀ ਥਾਣੇ ਦੇ ਵਿੱਚ, ਥਾਣਾ ਸਿਟੀ। ਸੋ ਵੱਧ ਤੋਂ ਵੱਧ ਆਓ, ਆਪਾਂ ਉਹਦੇ ਨਾਲ ਸਵਾਲ ਜਵਾਬ ਕਰਾਂਗੇ। ਸੋ ਬਾਬੇ ਕੁਲਾਰਾਂ ਵਾਲੇ ਨੂੰ ਬੇਨਤੀ ਹੈ ਵੀ ਹੁਣ ਭੱਜ ਨਾ ਜਾਈਂ ਤੇ ਹੁਣ ਤੂੰ ਸਾਹਮਣੇ ਆ ਕੇ ਮੱਥੇ ਲੱਗਣਾ। ਤੇ ਸਾਡਾ ਜਿਹੜਾ ਮਕਸਦ, ਤੇਰੇ ਨਾਲ ਕੋਈ ਲੜਾਈ ਨਹੀਂ, ਤੇਰੇ ਨਾਲ ਕੋਈ ਝਗੜਾ ਨਹੀਂ। ਸਾਡੀ ਜਿਹੜੀ ਲੜਾਈ ਹੈ ਸਿਰਫ ਇਹੀ ਹੈ ਵੀ ਸ਼ਾਂਤੀਪੂਰਵਕ ਬਹਿ ਕੇ ਆਪਾਂ ਸਵਾਲ ਜਵਾਬ ਕਰ ਲਈਏ, ਤੇ ਜਾਂ ਤੂੰ ਜਿਹੜੇ ਕੰਮ ਕਰਦਾ ਹੈ, ਲੋਕਾਂ ਨੂੰ ਚੌਕੀਆਂ ਲਾ ਕੇ ਗੁੰਮਰਾਹ ਕਰਦਾ ਹੈ, ਉਹਨਾਂ ਕੰਮਾਂ ਦੀ ਤੋਬਾ ਕਰ ਵੀ ਮੈਂ ਇਹ ਕੁੱਤੇ ਕੰਮ ਨਹੀਂ ਕਰੂੰਗਾ ਬਸ। ਜਿਹੜੇ ਪਖੰਡਵਾਦ, ਲੋਕਾਂ ਨੂੰ ਗੁੰਮਰਾਹ ਕਰਨਾ, ਠੱਗੀਆਂ ਮਾਰਨੀਆਂ, ਲੁੱਟਣਾ, ਐਵੇਂ ਭੂਤਾਂ ਪ੍ਰੇਤਾਂ ਦੇ ਡਰਾਵੇ ਦੇ ਕੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ। ਸੋ ਇਸ ਤੋਂ ਬਾਅਦ ਜਿਹੜੀ ਦੂਜਾ ਨੰਬਰ ਅਸੀਂ ਲਾਉਣਾ ਜੀ, ਇੱਕ ਜਗਰਾਉਂ ਦਾ ਜਿਹੜਾ ਬਾਬਾ ਹੈ ਉੱਥੇ, ਜਿੱਥੇ ਭਾਨਾ ਸਿੱਧੂ ਵੀਰ ਸਾਡੇ ਇੱਥੇ ਧਨੌਲਾ ਮੰਡੀ ਉਹਨੂੰ ਵਾਹਵਾ ਭਜਾਇਆ ਸੀਗਾ। ਜਗਰਾਉਂ ਵਾਲੇ ਦਾ ਨੰਬਰ ਹੈ ਉਦੋਂ ਬਾਅਦ ਦੇ ਵਿੱਚ। ਤੇ ਜਗਰਾਉਂ ਵਾਲੇ ਦੇ ਬਾਅਦ ਵਿੱਚ ਜਦੋਂ ਪਹਿਲਾਂ ਹੀ ਅਸੀਂ ਬਲਜੀਤ ਸਿੰਘ ਜਿਹੜਾ ਸੈਣੀਆਂ ਵਾਲਾ ਫਾਜ਼ਿਲਕੇ, ਇਹ ਵੀ ਪੁੱਛਾਂ ਦਿੰਦਾ ਦਿੰਦਾ ਨਾ ਸਿਰ ਹਿਲਾਉਂਦਾ ਹੈ ਤੇ ਮੈਨੂੰ ਲੱਗਦਾ ਸ਼ਾਇਦ ਇਹ ਕਹਿੰਦਾ ਵੀ ਮੇਰੇ ਤੇ ਹਨੂਮਾਨ ਮਹਾਰਾਜ ਆਉਂਦੇ ਆ, ਫੋਟੋ ਲਾਈ ਵੱਡੀ ਸਾਰੀ। ਤੇ ਲੋਕਾਂ ਨੂੰ ਕਹਿੰਦਾ ਥੋੜੇ ਪੈਸੇ ਨਹੀਂ, ਮੋਟੇ ਪੈਸੇ ਲੱਗਣੇ ਤੁਹਾਡੇ। ਇਹ ਮੇਰੇ ਕੋਲ ਸਾਰੇ ਪ੍ਰੂਫ ਹੈ। ਤੇ ਮੈਂ ਵਿਦ ਪ੍ਰੂਫ ਲੈ ਕੇ ਬਲਜੀਤ ਸਿੰਘ ਸੈਣੀਆਂ ਵਾਲਾ, ਫਾਜ਼ਿਲਕਾ ਜ਼ਿਲ੍ਹਾ, ਸੈਣੀਆਂ ਪਿੰਡ, ਤੇ ਉੱਥੇ ਮੈਂ ਪਹੁੰਚ ਰਿਹਾ। ਪਹਿਲਾਂ ਪਾਲੇ ਕਲਾਰੇ ਨਾਲ ਕਰ ਲਈਏ ਗੱਲਬਾਤ, ਫਿਰ ਬਲਜੀਤ ਸੈਣੀਆਂ ਦੀ ਵਾਰੀ ਆਊਗੀ ਤੇ ਫਿਰ ਆ ਜਗਰਾਉਂ ਵਾਲਾ ਜਿਹੜਾ ਉਹਨੇ ਭਾਨੇ ਸਿੱਧੂ ਵੀਰ ਨੇ ਭਜਾਇਆ ਸੀ, ਫਿਰ ਉਹਦੀ ਵਾਰੀ ਹੈ। ਤੋ ਆ ਨਿੱਕੇ ਮੋਟੇ ਬਾਬਿਆਂ ਨੂੰ ਬੇਨਤੀ ਹੈ, ਨਾਦਰ ਅਲੀ ਖਾਨ ਜੀ ਜਿਹੜੇ ਅਜਮੇਰ ਸ਼ਰੀਫ ਤੋਂ ਉੱਥੋਂ ਦੇ ਮੁਖੀ ਨੇ, ਉਹਨਾਂ ਨੇ ਵੀ ਬੇਨਤੀ ਕਰ ਦਿੱਤੀ ਆ ਵੀ ਇਹ ਸਭ ਪਖੰਡ ਨੇ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਸੋ ਇਹੋ ਜਿਹੇ ਲੋਕ ਜਿਹੜੇ ਬਾਬੇ ਲੋਕ ਨੇ, ਇਹਨਾਂ ਤੋਂ ਤੁਸੀਂ ਬਚੋ ਜੀ, ਬਚੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।